ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਕਮੇਟੀ ਦੇ ਸੱਦੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਸਾਰੇ ਡੀਸੀ ਦਫ਼ਤਰਾਂ ਅੱਗੇ ਜਿਹੜਾ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਮੰਗਾਂ ਨੂੰ ਲੈ ਕੇ, ਜਿਹੜੀ ਸਰਕਾਰ ਨੇ ਆਖਿਆ ਸੀ ਕਿ ਅਸੀਂ ਨਵੀਂ ਖੇਤੀ ਨੀਤੀ ਬਣਾਵਾਂਗੇ, ਉਹ ਨਵੀਂ ਖੇਤੀ ਨੀਤੀ ਦਾ ਖਰੜਾ ਜਿਹੜਾ ਤਿਆਰ ਕਰਕੇ ਉਹ ਵੀ ਜਥੇਬੰਦੀਆਂ ਨੇ ਦਿੱਤਾ। ਉਹ ਮਸਲਾ ਉਤਰਾਂ ਦਾ ਉਤਰਾਂ, ਜਿਹੜਾ ਮਤਲਬ ਖਰਾਬੇ ਹੋਏ ਨੇ ਹੜ੍ਹਾਂ ਕਾਰਨ, ਬੇਮੌਸਮੀ ਬਰਸਾਤ ਕਾਰਨ, ਉਹਨਾਂ ਦੇ ਮੁਆਵਜ਼ੇ ਦੀ ਗੱਲ ਆ। ਜਿਹੜੇ ਦਿੱਲੀ ਅੰਦੋਲਨਦਾਰ ਸ਼ਹੀਦ ਹੋਏ ਉਹਨਾਂ ਦੇ ਮੁਆਵਜ਼ੇ ਦੀ ਗੱਲ ਆ, ਉਹਨਾਂ ਦੇ ਪਰਿਵਾਰ ਨੂੰ ਜੀਆਂ ਨੂੰ ਨੌਕਰੀਆਂ ਦੀ ਗੱਲ ਆ। ਪਾਣੀ ਦਾ ਮਸਲਾ ਮੜ ਜਿਹੜਾ ਜ਼ਮੀਨ ਦੇ ਵਿੱਚ ਭਰਪਾਈ ਕਰਨੀ ਪਾਣੀ ਦੀ, ਵੱਖ-ਵੱਖ ਸਾਡੇ ਮੰਗਾਂ ਨੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ, ਜਿਹੜੀਆਂ ਸਰਕਾਰ ਨੇ ਮੰਨੀਆਂ ਪਰ ਲਾਗੂ ਨਹੀਂ ਕੀਤੀਆਂ। ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਪੰਜ ਦਿਨ ਦਾ ਸਾਡਾ ਛੇ ਤੋਂ ਦਸ ਤਰੀਕ ਤੱਕ ਦਾ ਡੀਸੀ ਦਫ਼ਤਰਾਂ ਅੱਗੇ ਮੋਰਚਾ, ਉਦੋਂ ਮਗਰੋਂ ਦਸ ਤਰੀਕ ਨੂੰ ਜਿਹੜਾ ਵੱਡਾ ਇੱਕ ਅੰਦੋਲਨ ਜਿਹੜਾ ਪੰਜਾਬ ਦੇ ਵਿੱਚ ਚੰਡੀਗੜ੍ਹ ਨੂੰ ਕੂਚ ਕਰਨ ਦਾ ਜਿਹੜਾ ਦਸ ਤਰੀਕ ਨੂੰ ਐਲਾਨ ਆ, ਉਹ ਕੀਤਾ ਜਾਊਗਾ ਜਥੇਬੰਦੀ ਵੱਲੋਂ। ਇਹ ਅੱਜ ਦਾ ਪ੍ਰੋਗਰਾਮ।
ਪ੍ਰਧਾਨ ਜੀ, ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਚਲੋ ਇਹਨਾਂ ਦੀ ਬੜੀ ਦੇਣ ਆ ਸਮਾਜ ਨੂੰ, ਕਿਉਂਕਿ ਬੜੀਆਂ ਗੱਲਾਂ ਵੇਖੀ ਦੀਆਂ ਨੇ, ਨਹੀਂ ਤੇ ਉਹ ਜਿਹੜੇ ਲੋਕ ਮਾਰੂ ਕਾਨੂੰਨ ਨੇ ਬੜੇ ਵਾਪਸ ਨਹੀਂ, ਪਾਣੀ ਦਾ ਬੜਾ ਪੈਸਾ, ਬੜੀ ਐਨਰਜੀ ਵੇਸਟ ਹੁੰਦੀ ਆ, ਪਰ ਇਹਨਾਂ ਸਰਕਾਰਾਂ ਤੇ ਜ਼ਿਆਦਾ ਅਸਰ ਹੁੰਦਾ ਦਿਖਾਈ ਨਹੀਂ ਦਿੰਦਾ, ਕਿਉਂਕਿ ਵੇਖ ਲਓ ਐਮਐਸਪੀ ਆ, ਹੋਰ ਕਈ ਵੱਡੇ ਵਾਅਦੇ ਨੇ, ਹਾਂਜੀ, ਉਹਨਾਂ ਨੂੰ ਲਾਗੂ ਕਿਉਂ ਨਹੀਂ ਕਰਦੀ ਕਰ
ਵੇਖੋ, ਜਦੋਂ ਲੋਕ ਲੱਕ ਬੰਨ੍ਹ ਕੇ ਕਿਸੇ ਵੀ ਮੰਗ ਤੇ ਲੜਦੇ ਨੇ, ਲੋਕ ਇਹ ਰੌਂ 'ਚ ਆ ਜਾਂਦੇ ਵੀ ਆਹ ਮੰਗ ਨੂੰ ਲਾਗੂ ਕਰਾਉਣਾ। ਤਿੰਨ ਖੇਤੀ ਕਾਨੂੰਨਾਂ ਨੂੰ ਆਪਾਂ ਰੱਦ ਕਰਾਉਣ ਦੇ ਲਈ ਪਹਿਲਾਂ ਆਪਾਂ ਕੋਠਿਆਂ ਤੇ ਚੜ੍ਹ ਕੇ ਕੋਠਿਆਂ ਤੋਂ ਮਤਲਬ ਲੜਾਈ ਸ਼ੁਰੂ ਕੀਤੀ, ਘਰ ਘਰ, ਪਿੰਡ ਪਿੰਡ, ਉਦੋਂ ਮਗਰੋਂ ਪੰਜਾਬ 'ਚ ਪੂਰੇ 'ਚ, ਉਦੋਂ ਮਗਰੋਂ ਪੂਰੇ ਭਾਰਤ 'ਚ, ਪੂਰੇ ਵਰਲਡ 'ਚ ਲੈ ਗਏ। ਇਹ ਕਰਕੇ ਮਤਲਬ ਕੋਈ ਵੀ ਮੰਗ ਆ, ਜਿੰਨਾ ਚਿਰ ਸਮੁੱਚੇ ਲੋਕ ਉਸ ਗੱਲ ਤੇ ਆਉਂਦੇ ਨਹੀਂ, ਲੜਦੇ ਨਹੀਂ, ਜਿੰਨਾ ਲੋਕਾਂ ਦਾ ਯੋਗਦਾਨ ਹੋਊਗਾ ਸਰਕਾਰ ਨੂੰ ਮਜਬੂਰ ਕਰਨਗੇ ਤੇ ਸਰਕਾਰ ਮਜਬੂਰ ਹੋ ਕੇ ਉਸ ਲੋਕਾਂ ਦੀਆਂ ਮੰਗਾਂ ਮੰਨਦੀ, ਜੋ ਲੋਕ ਲੜਾਈ ਦੇ ਰੋਂ ਦੇ ਵਿੱਚ ਆਉਂਦੇ ਤੇ ਸਰਕਾਰ ਦੇ ਖਿਲਾਫ ਆਵਾਜ਼ ਉਠਾਉਂਦੇ।
ਕਿਉਂਕਿ ਉੱਥੇ ਵੇਖਣ ਚ ਆਇਆ ਕਿ ਤੇਰਾਂ ਸੌ ਆਪਣਾ ਕਿਸਾਨ ਸ਼ਹੀਦ ਹੋ ਗਿਆ, ਹਾਂਜੀ, ਉਹ ਕਿੰਨੇ ਉੱਥੇ ਆਪਣੇ ਕਿਸਾਨ ਸ਼ਹੀਦ ਹੋਏ ਨੇ, ਹੋਰ ਬੜਾ ਉੱਥੇ ਸੰਘਰਸ਼ ਬੜਾ ਹੋਇਆ, ਪਰ ਸਰਕਾਰ ਨੇ ਉੱਥੇ ਗੱਲਾਂ ਮੰਨ ਲਈਆਂ, ਪਰ ਉਹਨੂੰ ਕਾਨੂੰਨੀ ਤੇ ਲਾਗੂ ਨਹੀਂ ਕੀਤਾ ਇਹਨਾਂ ਨੂੰ।
ਸਾਢੇ ਸੱਤ ਅਸਲ 'ਚ ਤੁਸੀਂ ਪੱਤਰਕਾਰ ਜੇ, ਤੁਸੀਂ ਮੀਡੀਆ ਨਾਲ ਜੁੜੇ ਜੇ, ਲੋਕਾਂ ਨਾਲ ਜੁੜੇ ਤੇ ਜਦੋਂ ਆਪਾਂ ਪੰਜਾਬ ਤੋਂ ਜਿਸ ਦਿਨ ਚਾਲੇ ਪਾਏ ਸੀ, ਉਸ ਦਿਨ ਸਾਡੀ ਇੱਕ ਮੰਗ ਸੀ ਕਿ ਤਿੰਨ ਖੇਤੀ ਕਾਲੇ ਕਾਨੂੰਨ ਜਿਹੜੇ ਉਹ ਰੱਦ ਕੀਤੇ ਜਾਣ। ਬਹੁਤ ਵੱਡੀ ਮੰਗ ਸੀ ਜਿਹੜੀ ਜਾਪਦਾ ਨਹੀਂ ਵੀ ਪੂਰੀ ਹੋਊਗੀ। ਉਹ ਤਿੰਨ ਖੇਤੀ ਕਾਲੇ ਕਾਨੂੰਨ ਜਿਹੜੇ ਆ ਉਹ ਆਪਾਂ ਰੱਦ ਕਰਾ ਕੇ ਆਏ ਆ। ਸੰਘਰਸ਼ ਦੇ ਵਿੱਚੋਂ ਨਿਕਲੀਆਂ ਮੰਗਾਂ ਜਿਹੜੀਆਂ ਸਰਕਾਰ ਨੇ ਜਿਹੜੀਆਂ ਮੰਨੀਆਂ ਨੇ, ਉਹਦੇ ਤੇ ਪੂਰਾ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚਾ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਉਹਨਾਂ ਗੱਲਾਂ ਤੇ ਮੂੰਹ ਖੋਲ੍ਹਣ ਲਈ ਮਜਬੂਰ ਕਰੂਗਾ। ਇਹ ਕਰਕੇ ਲੜਾਈ ਜਿਹੜੀ ਜਾਰੀ ਆ, ਜਿਨ੍ਹਾਂ ਲੋਕਾਂ ਦਾ ਯੋਗਦਾਨ ਜਿੰਨਾ ਮਿਲੂਗਾ, ਉਹ ਮੰਗਾਂ ਜਿਹੜੀਆਂ ਲੋਕਾਂ ਦੇ ਸਹਿਯੋਗ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਮੰਨੀਆਂ ਜਾਂਦੀਆਂ ਨੇ, ਲੋਕ ਮਨਾਉਂਦੇ ਨੇ।
ਜਿਹੜਾ ਹੁਣ ਦਿੱਲੀ ਅੰਦੋਲਨ ਫਿਰ ਸ਼ੁਰੂ ਹੋਣ ਜਾ ਰਿਹਾ, ਉਹਦੀ ਤੁਹਾਡੀਆਂ ਤਿਆਰੀਆਂ ਪੂਰੀਆਂ ਨੇ? ਕੀ ਪ੍ਰੋਗਰਾਮ ਉਹਦੇ ਪ੍ਰਤੀ?
ਅਜੇ ਸੰਯੁਕਤ ਮੋਰਚੇ ਦੀ ਕੋਈ ਤਰੀਕ ਨਹੀਂ ਆਈ, ਕੋਈ ਫੈਸਲਾ ਨਹੀਂ। ਉਹ ਤਰ੍ਹਾਂ ਹੈਗਾ ਹੈ ਵੀ ਦਿੱਲੀ ਦੇ ਵਿੱਚ ਇੱਕ ਦਿਨ ਦਾ ਜਿਹੜਾ ਵੱਡਾ ਰੋਸ ਮਾਰਚ ਜਿਹੜਾ ਕੀਤਾ ਜਾਊਗਾ, ਉਹਦੀ ਸਾਡੀ ਤਿਆਰੀ ਹੋ ਰਹੀ ਆ। ਜਦੋਂ ਸੰਯੁਕਤ ਮੋਰਚਾ ਉਹਦੀ ਕਾਲ ਦੇਊਗਾ, ਉੱਤੇ ਜਿਹੜਾ ਪੂਰੇ ਜ਼ੋਰ ਦੇ ਨਾਲ ਉਹਨੂੰ ਲਾਗੂ ਕਰਾਂਗੇ।
ਅੱਜ ਦਾ ਪ੍ਰੋਗਰਾਮ ਤੁਹਾਡਾ ਬਸ ਉੱਥੇ ਇੱਕ ਦਿਨ ਦਾ ਹੀ ਹੈ?
ਨਹੀਂ, ਅੱਜ ਸ਼ੁਰੂ ਹੋਊਗਾ, ਦਸ ਤਰੀਕ ਤੱਕ ਚੱਲੂਗਾ। ਰਾਤ ਦਿਨ ਦਾ ਮੋਰਚਾ, ਦਸ ਤਰੀਕ ਨੂੰ ਬਹੁਤ ਵੱਡਾ ਇਕੱਠ ਜਿਹੜਾ ਅਸੀਂ ਡੀਸੀ ਅੰਮ੍ਰਿਤਸਰ ਦੇ ਸਾਹਮਣੇ ਵੀ ਕਰਾਂਗੇ।
ਧੰਨਵਾਦ।
ਮਿਹਰਬਾਨੀ।
ਬਾਰੇ ਕੀ ਇਹ ਸਮਾਂ ਸਾਰਣੀ ਸਾਰੀ, ਕੀ ਰੂਪਰੇਖਾ?
ਮੈਂ ਪ੍ਰਗਟ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆਗੂ। ਅੱਜ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਡੀਸੀਆਂ ਦੇ ਚਾਰ ਰੋਜ਼ਾ ਜੋ ਧਰਨੇ ਲਾਏ ਜਾਣਗੇ, ਅੱਜ ਪਹਿਲਾ ਦਿਨ ਹੈ, ਉਹ ਧਰਨਾ ਲਾਉਣ ਜਾ ਰਹੇ ਹਾਂ।
ਇੱਧਰ ਨੂੰ ਮਾੜਾ ਜਿਹਾ, ਇੱਧਰ ਇੱਥੇ।
ਰਾਤ ਦਿਨ ਦੇ ਪੱਕੇ ਮੋਰਚੇ ਚੱਲਣਗੇ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ ਡੀਸੀ ਆਫਿਸ ਦਾ, ਇਹਦੀਆਂ ਮੇਨ ਅੱਜ ਦੀਆਂ ਮੰਗਾਂ ਕੀ ਨੇ, ਏਜੰਡਾ ਕੀ ਅੱਜ ਦਾ?
ਇਹ ਤਾਂ ਏਜੰਡਾ ਜਿਹੜਾ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ, ਉਹ ਤੇ ਲੀਕ ਮਾਰੀ ਜਾਏ ਤੇ ਇੱਕ ਖੇਤੀ ਨੀਤੀ ਇਹਨੂੰ ਕਿਹਾ ਵੀ ਇਹ ਲਾਗੂ ਕਰੋ, ਜਿਹੜਾ ਪਾਣੀ ਦੇ ਥੱਲੇ ਭੰਡਾਰ ਖਾਲੀ ਹੋ ਰਿਹਾ ਉਹਦੀ ਭਰਪਾਈ ਕੀਤੀ ਜਾਏ ਤੇ ਕਿਸਾਨਾਂ ਮਜ਼ਦੂਰਾਂ ਦੀ ਜਦੋਂ ਸੱਠ ਸਾਲ ਦੀ ਉਮਰ ਹੋ ਜਾਂਦੀ ਆ, ਦਸ ਹਜ਼ਾਰ ਰੁਪਇਆ ਬੁਢਾਪਾ ਪੈਨਸ਼ਨ ਲਾਈ ਜਾਏ। ਇਹਦੇ ਨਾਲ ਲੱਗਦੀਆਂ ਕਾਫੀ ਮੰਗਾਂ ਨੇ ਜਿਹੜੀਆਂ ਉਹ ਜਿਹੜਾ ਦਿੱਲੀ ਦੇ ਅੰਦੋਲਨ ਦੌਰਾਨ ਸ਼ਹੀਦ ਹੋਏ ਸੀ ਕਿਸਾਨ, ਉਹਨਾਂ ਦੇ ਉਹਨਾਂ ਨੇ ਮੁਆਵਜ਼ੇ ਦਾ ਮਸਲਾ, ਉਹਨਾਂ ਦੀਆਂ ਨੌਕਰੀਆਂ ਦਾ ਮਸਲਾ, ਉਹ ਵੀ ਅੱਜ ਜਿਹੜਾ ਆਪਾਂ ਧਰਨਾ ਲਾਉਣ ਜਾ ਰਹੇ ਹਾਂ ਚਾਰ ਤੇ ਰੋਜ਼ਾ ਉਹਦੇ ਵਿੱਚ ਨੇ।
ਜਿਹੜਾ ਅੱਜ ਦਾ ਆਪਣਾ ਕਾਫਲਾ ਗਿਆ ਵਾ, ਇਹ ਆਪਣੇ ਬਲਾਕ ਪੱਧਰ ਤੋਂ ਜਾਂ ਜ਼ਿਲ੍ਹਾ ਪੱਧਰ ਤੋਂ ਜਾਂ ਤਹਿਸੀਲ ਪੱਧਰ ਤੋਂ, ਇਹ ਇਹ ਕਿਹੜੀ ਇਕਾਈ ਵੱਲੋਂ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ?
ਇਹ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਪ੍ਰਧਾਨ ਕਸ਼ਮੀਰ ਸਿੰਘ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਅਗਵਾਈ ਵਿੱਚ ਅੱਜ ਗਿਆ ਆ। ਅੱਜ ਅਜਨਾਲੇ ਬਲਾਕ ਦੀ ਜੋ ਉਹਨਾਂ ਸ਼ਮੂਲੀਅਤ ਕੀਤੀ ਆ।
ਧੰਨਵਾਦ।